ਇੱਕ ਸਾਨੂੰ ਇਤਲਾ ਮਿਲੀ ਸੀ ਐਸਪੀ ਉਸਵਾਲ ਜਿਹੜੇ ਆ ਵਰਦਮਾਨ ਗਰੁੱਪ ਦੇ ਮਾਲਕ ਹੈ ਉਹਨਾਂ ਨੇ ਇੱਕ ਇਨਫਾਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਵੀ ਮੇਰੇ ਨਾਲ 7 ਕਰੋੜ ਰੁਪਏ ਦੀ ਠੱਗੀ ਲੱਗੀ ਹੈ ਅਸੀਂ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਾਨ ਸੀਪੀ ਲੁਧਿਆਣਾ ਉਹਨਾਂ ਦੇ ਧਿਆਨ ਚ ਲਿਆਂਦਾ ਉਹਨਾਂ ਨੇ ਜਿਹੜਾ ਇਹਦੇ ਵਿੱਚ ਮੁਕਦਮਾ ਦਰਜ ਕਰਨ ਲਈ ਇਮੀਡੀਏਟਲੀ ਕਿਹਾ ਅਸੀਂ ਥਾਣਾ ਸਾਈਬਰ ਸੈੱਲ ਦੇ ਵਿੱਚ ਇੱਕ ਮੁਕਦਮਾ ਦਰਜ ਕੀਤਾ ਐਫਆਰ ਨੰਬਰ 12 ਤੇ ਐਸਐਚਓ ਇੰਸਪੈਕਟਰ ਜਤਿੰਦਰ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕੀਤੀ ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਇਹਨਾਂ ਨੇ ਐਕਸ਼ਨ ਲਿਆ ਤੇ ਦੋ ਬੰਦਿਆਂ ਨੂੰ ਅਸੀਂ ਘੁਆਟੀ ਤੋਂ ਜਿਹੜਾ ਗ੍ਰਿਫਤਾਰ ਕਰਨ ਕਾਮਯਾਬ ਹੋਏ ਤੇ 5 ਕਰੋੜ 25 ਲੱਖ ਰੁਪਏ ਦੀ ਜਿਹੜੀ ਅਸੀਂ ਰਿਕਵਰੀ ਕਰਾਈ ਤੇ ਸੱਤ ਬੰਦਿਆਂ ਨੂੰ ਅਸੀਂ ਇਹਦੇ ਵਿੱਚ ਨੋਮੀਨੇਟ ਕੀਤਾ ਤੇ ਫਰਦਰ ਜੇ ਸਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਇਹਦੇ ਵਿੱਚ ਅਸੀਂ ਰਹਿੰਦੇ ਸੱਤ ਬੰਦਿਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਨਾਲ ਜਿਹੜੀ ਰਹਿੰਦੀ ਰਕਮ ਹੈ ਉਹਨੂੰ ਰਿਕਵਰ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਵੀ ਗੱਲ ਨੂੰ ਚੈੱਕ ਕਰਾਂਗੇ ਵੀ ਕਿਸੇ ਇਹਨਾਂ ਦੇ ਵਰਤਮਾਨ ਗਰੁੱਪ ਦੇ ਕਿਸੇ ਬੰਦੇ ਦਾ ਜਾਂ ਲੁਧਿਆਣਾ ਜਾਂ ਪੰਜਾਬ ਦਾ ਕਿਸੇ ਦੇ ਨਾਲ ਇਹਦੇ ਨਾਲ ਜਿਹੜਾ ਕੋਈ ਲਿੰਕ ਤਾਂ ਨਹੀਂ ਥੈਂਕ ਯੂ ਇੱਕ ਸਾਨੂੰ ਇਤਲਾ ਮਿਲੀ ਸੀ ਐਸਪੀ ਉਸਵਾਲ ਜਿਹੜੇ ਆ ਵਰਤਮਾਨ ਗਰੁੱਪ ਦੇ ਮਾਲਕ ਹੈ ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਵੀ ਮੇਰੇ ਨਾਲ 7 ਕਰੋੜ ਰੁਪਏ ਦੀ ਠੱਗੀ ਲੱਗੀ ਹੈ ਅਸੀਂ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਾਨ ਸੀਪੀ ਲੁਧਿਆਣਾ ਉਹਨਾਂ ਦੇ ਧਿਆਨ ਚ ਲਿਆਉਂਦਾ ਉਹਨਾਂ ਨੇ ਜਿਹੜਾ ਇਹਦੇ ਵਿੱਚ ਮੁਕੱਦਮਾ ਦਰਜ ਕਰਨ ਲਈ ਇਮੀਡੀਏਟਲੀ ਕਿਹਾ ਅਸੀਂ ਥਾਣਾ ਸਾਈਬਰ ਸੈੱਲ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਐਫ ਆਈ ਆਰ ਨੰਬਰ 12 ਤੇ ਐਸ ਐਚ ਓ ਇੰਸਪੈਕਟਰ ਜਤਿੰਦਰ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਰਤ ਕੀਤੀ ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਇਹਨਾਂ ਨੇ ਐਕਸ਼ਨ ਲਿਆ ਤੇ ਦੋ ਬੰਦਿਆਂ ਨੂੰ ਅਸੀਂ ਘੁਆਟੀ ਤੋਂ ਜਿਹੜਾ ਗ੍ਰਿਫਤਾਰ ਕਰਨ ਕਾਮਯਾਬ ਹੋਏ ਤੇ 5 ਕਰੋੜ 25 ਲੱਖ ਰੁਪਏ ਦੀ ਜਿਹੜੀ ਅਸੀਂ ਰਿਕਵਰੀ ਕਰੀ ਤੇ 7 ਬੰਦਿਆਂ ਨੂੰ ਅਸੀਂ ਇਹਦੇ ਵਿੱਚ ਨੋਮੀਨੇਟ ਕੀਤਾ ਤੇ ਫਰਦਰ ਜੇ ਸਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਇਹਦੇ ਵਿੱਚ ਅਸੀਂ ਰਹਿੰਦੇ 7 ਬੰਦਿਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਨਾਲ ਜਿਹੜੀ ਰਹਿੰਦੀ ਰਕਮ ਹੈ ਉਹਨੂੰ ਰਿਕਵਰ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਵੀ ਗੱਲ ਨੂੰ ਚੈੱਕ ਕਰਾਂਗੇ ਵੀ ਕਿਸੇ ਇਹਨਾਂ ਦੇ ਵਰਤਮਾਨ ਗਰੁੱਪ ਦੇ ਕਿਸੇ ਬੰਦੇ ਦਾ ਜਾਂ ਲੁਧਿਆਣਾ ਜਾਂ ਪੰਜਾਬ ਦਾ ਕਿਸੇ ਦੇ ਨਾਲ ਇਹਦੇ ਨਾਲ ਜਿਹੜਾ ਕੋਈ ਲਿੰਕ ਤਾਂ ਨਹੀਂ ਥੈਂਕ ਯੂ ਇੱਕ ਸਾਨੂੰ ਇਤਲਾ ਮਿਲੀ ਸੀ ਐਸਪੀ ਉਸ ਵਾਲ ਜਿਹੜੇ ਆ ਵਰਤਮਾਨ ਗਰੁੱਪ ਦੇ ਮਾਲਕ ਹੈ ਉਹਨਾਂ ਨੇ ਇੱਕ ਇਨਫਾਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਵੀ ਮੇਰੇ ਨਾਲ 7 ਕਰੋੜ ਰੁਪਏ ਦੀ ਠੱਗੀ ਲੱਗੀ ਹੈ ਅਸੀਂ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਾਨ ਸੀਪੀ ਲੁਧਿਆਣਾ ਉਹਨਾਂ ਦੇ ਧਿਆਨ ਚ ਲਿਆਂਦਾ ਉਹਨਾਂ ਨੇ ਜਿਹੜਾ ਇਹਦੇ ਵਿੱਚ ਮੁਕਦਮਾ ਦਰਜ ਕਰਨ ਲਈ ਇਮੀਡੀਏਟਲੀ ਕਿਹਾ ਅਸੀਂ ਥਾਣਾ ਸਾਈਬਰ ਸੈੱਲ ਦੇ ਵਿੱਚ ਇੱਕ ਮੁਕਦਮਾ ਦਰਜ ਕੀਤਾ ਐਫ ਆਈ ਆਰ ਨੰਬਰ 12 ਤੇ ਐਸ ਐਚ ਓ ਇੰਸਪੈਕਟਰ ਜਤਿੰਦਰ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕੀਤੀ ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਇਹਨਾਂ ਨੇ ਐਕਸ਼ਨ ਲਿਆ ਤੇ ਦੋ ਬੰਦਿਆਂ ਨੂੰ ਅਸੀਂ ਘੁਆਟੀ ਤੋਂ ਜਿਹੜਾ ਗ੍ਰਿਫਤਾਰ ਕਰਨ ਕਾਮਯਾਬ ਹੋਏ ਤੇ 5 ਕਰੋੜ 25 ਲੱਖ ਰੁਪਏ ਦੀ ਜਿਹੜੀ ਅਸੀਂ ਰਿਕਵਰੀ ਕਰਾਈ ਤੇ ਸੱਤ ਬੰਦਿਆਂ ਨੂੰ ਅਸੀਂ ਇਹਦੇ ਵਿੱਚ ਨੋਮੀਨੇਟ ਕੀਤਾ ਤੇ ਫਰਦਰ ਜੇ ਸਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਇਹਦੇ ਵਿੱਚ ਅਸੀਂ ਰਹਿੰਦੇ ਸੱਤ ਬੰਦਿਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਨਾਲ ਜਿਹੜੀ ਰਹਿੰਦੀ ਰਕਮ ਹੈ ਉਹਨੂੰ ਰਿਕਵਰ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਵੀ ਗੱਲ ਨੂੰ ਚੈੱਕ ਕਰਾਂਗੇ ਵੀ ਕਿਸੇ ਇਹਨਾਂ ਦੇ ਵਰਤਮਾਨ ਰੂਪ ਦੇ ਕਿਸੇ ਬੰਦੇ ਦਾ ਜਾਂ ਲੁਧਿਆਣਾ ਜਾਂ ਪੰਜਾਬ ਦਾ ਕਿਸੇ ਦੇ ਨਾਲ ਇਹਦੇ ਨਾਲ ਜਿਹੜਾ ਕੋਈ ਲਿੰਕ ਤਾਂ ਨਹੀਂ ਥੈਂਕ ਯੂ